ਚਾਹ ਪੀ ਲਿਆ।
ਕੀ ਨਾਂ ਜੀ?
ਮੇਰਾ ਨਾਮ ਸੰਦੀਪ ਕੌਸ਼ਲ ਹੈ ਜੀ।
ਸੰਦੀਪ ਜੀ, ਤੁਸੀਂ ਅੱਜ ਦੇਖਿਆ ਜਾਵੇ ਤਾਂ ਕੋਠੇ ਦੇ ਉੱਪਰ ਪਤੰਗਬਾਜ਼ੀ ਕਰ ਰਹੇ ਹੋ, ਬਸੰਤ ਪੰਚਮੀ ਦਾ ਤਿਉਹਾਰ ਹੈ, ਕਿਸ ਤਰ੍ਹਾਂ ਮਨਾ ਰਹੇ ਹੋ?
ਇਹ ਬਹੁਤ ਵਧੀਆ ਤਿਉਹਾਰ ਹੈ ਜੀ। ਅਸੀਂ ਇਹਨੂੰ ਸ਼ੁਰੂ ਤੋਂ ਹੀ ਆਪਣੇ ਪਰਿਵਾਰ ਨਾਲ ਮਿਲ ਕੇ ਬਹੁਤ ਧੂਮਧਾਮ ਨਾਲ ਮਨਾਉਂਦੇ ਹਾਂ। ਇਸ ਤਿਉਹਾਰ ਦਾ ਸਾਨੂੰ ਬਹੁਤ ਤਹਿ ਦਿਲੋਂ ਇੰਤਜ਼ਾਰ ਹੁੰਦਾ ਹੈ। ਮੈਂ ਖਾਸ ਅੰਬਾਲੇ ਤੋਂ ਬਿਲੋਂਗ ਕਰਦਾ, ਪਰ ਰਹਿਣ ਵਾਲਾ ਇੱਥੋਂ ਦਾ ਹੀ ਹਾਂ। ਮੈਂ ਆਪਣੇ ਪਰਿਵਾਰ ਦੇ ਨਾਲ ਇਸ ਤਿਉਹਾਰ ਨੂੰ ਬਹੁਤ ਧੂਮਧਾਮ ਨਾਲ ਔਰ ਵਧੀਆ ਤਰੀਕੇ ਨਾਲ ਮਨਾਉਂਦਾ। ਇਸ ਦਿਨ ਅਸੀਂ ਪੂਰੀ ਪਤੰਗਬਾਜ਼ੀ ਕਰਦੇ ਹਾਂ।
ਪਰ ਦੇਖਿਆ ਜਾਵੇ ਤਾਂ ਜੋ ਪੁਰਾਣਾ ਚੱਲਣ ਸੀਗਾ ਵੀ ਆਮ ਦੇਖਿਆ ਜਾਂਦਾ ਸੀ ਵੀ ਨੌਜਵਾਨ ਜਾਂ ਬੱਚੇ ਨੇ ਇੱਕ ਮਹੀਨਾ ਪਹਿਲਾਂ ਇਸ ਤਿਆਰੀ ਕਰਦੇ, ਹੁਣ ਕੀ ਉਹ ਰੁਝਾਨ ਹੈ ਲੋਕਾਂ 'ਚ?
ਨਹੀਂ, ਉਹ ਰੁਝਾਨ ਅੱਜ ਕੱਲ੍ਹ ਨਹੀਂ ਦੇਖਿਆ ਜਾ ਰਿਹਾ। ਅੱਜ ਕੱਲ੍ਹ ਲੋਕ ਵਿਅਸਤ ਹੋ ਗਏ ਨੇ, ਪਰ ਮੈਂ ਇਹੀ ਚਾਹੁੰਦਾ ਜਿਸ ਤਰ੍ਹਾਂ ਅਸੀਂ ਕਾਫੀ ਟਾਈਮ ਤੋਂ, ਯਾਨੀ ਅੱਜ ਸਾਡੇ ਵੀ ਬੱਚੇ ਸਾਡੇ ਬਰਾਬਰ ਹੋ ਗਏ ਨੇ ਤੇ ਅਸੀਂ ਇਸ ਤਿਉਹਾਰ ਨੂੰ ਬਹੁਤ ਵਧੀਆ ਤਰੀਕੇ ਨਾਲ ਮਨਾਉਂਦੇ ਹਾਂ। ਸੋ ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ, ਇਸ ਤਿਉਹਾਰ ਨੂੰ ਵਧੀਆ ਤਰੀਕੇ ਨਾਲ ਮਨਾਇਆ ਜਾਵੇ। ਜਿਸ ਤਰ੍ਹਾਂ ਆਪਣਾ ਕਲਚਰ ਇੱਥੇ ਦਾ ਬਹੁਤ ਵਧੀਆ ਹੈ ਕਿ ਅਸੀਂ ਇਹਨੂੰ ਰਾਤ ਨੂੰ ਪਤੰਗਬਾਜ਼ੀ ਲਈ ਕੁਝ ਦਿਨ ਪਹਿਲਾਂ ਤੋਂ ਹੀ ਤਿਆਰੀਆਂ ਕਰਦੇ ਹਾਂ, ਡੋਰਾਂ ਸੂਤਦੇ ਹਾਂ ਔਰ ਪਤੰਗਾਂ ਦੇ ਵਿੱਚ ਤਰਾਮਾ ਪਾਉਂਦੇ ਹਾਂ। ਸਾਨੂੰ ਬਹੁਤ ਦਿਲੋਂ ਚਾਅ ਹੁੰਦਾ ਇਸ ਚੀਜ਼ ਦਾ। ਅਸੀਂ ਆਪਣੇ ਬੱਚਿਆਂ ਨੂੰ ਵੀ ਇਸ ਚੀਜ਼ ਲਈ ਪ੍ਰਮੋਟ ਕਰਦੇ ਹਾਂ। ਇਹ ਤਿਉਹਾਰ ਸਾਨੂੰ ਬਹੁਤ ਵਧੀਆ ਲੱਗਦਾ ਹੈ ਔਰ ਇਸ ਤਰੀਕੇ ਨਾਲ ਹੀ ਅਸੀਂ ਮਨਾਉਣਾ ਹੈ।
ਜਿਵੇਂ ਕਿ ਅਸੀਂ ਦੇਖ ਰਹੇ ਹਾਂ ਕਿ ਹੁਣ ਤੁਹਾਡੇ ਕਾਫੀ ਉੱਥੇ ਮੈਂਬਰ ਨੇ, ਲੇਡੀਜ਼ ਵੀ ਨੇ, ਬੱਚੇ ਵੀ ਨੇ, ਸਾਰੇ ਇਕੱਠੇ ਹੋ। ਇਹ ਕੀ ਇੱਕ ਪਰਿਵਾਰ ਆ ਜਾਂ ਯਾਰ ਦੋਸਤ ਨੇ?
ਨਹੀਂ ਜੀ, ਇਹ ਸਾਡਾ ਪੂਰਾ ਪਰਿਵਾਰ ਹੈ, ਸੰਯੁਕਤ ਪਰਿਵਾਰ ਹੈ। ਅਸੀਂ ਤਿੰਨ ਭਰਾ ਹੈ। ਅੱਗੇ ਸਾਡੇ ਇਨ-ਲਾਜ਼ ਵੀ ਇੱਥੇ ਆਏ ਹੋਏ ਨੇ ਔਰ ਬੜੇ ਭਾਈ ਸਾਹਿਬ ਲੁਧਿਆਣਾ ਤੋਂ, ਮੈਂ ਅੰਬਾਲਾ ਤੋਂ, ਇੱਥੇ ਸਮਰਾਲੇ ਅਸੀਂ ਇਕੱਠੇ ਹੁੰਦੇ ਹਾਂ, ਇੱਥੋਂ ਦੇ ਰਹਿਣ ਵਾਲੇ ਹਾਂ, ਇੱਥੇ ਹੀ ਜੰਮੇ ਪਲੇ ਹਾਂ ਔਰ ਸ਼ੁਰੂ ਤੋਂ ਜਦ ਦੇ ਅਸੀਂ ਹੋਸ਼ ਸੰਭਾਲੇ ਨੇ, ਅਸੀਂ ਇਸ ਕਲਚਰ ਨੂੰ ਦੇਖਦੇ ਆ ਰਹੇ ਹਾਂ। ਅਸੀਂ ਉਸ ਟਾਈਮ ਦੇ ਵਿੱਚ ਡੋਰਾਂ ਸੂਤਣ ਜਾਂਦੇ ਸੀ, ਡੋਰਾਂ ਸੂਤ ਕੇ ਅਸੀਂ ਪਤੰਗਾਂ ਦੀ ਚਤਰਾਮਾਂ ਪਾਉਂਦੇ ਸੀ ਔਰ ਇਸ ਚੀਜ਼ ਨੂੰ ਬੜੇ ਤਰੀਕੇ ਨਾਲ ਇਕੱਠੇ ਹੋ ਕੇ ਮਨਾਉਂਦੇ ਸੀ।
ਜਿਵੇਂ ਕਿ ਤੁਸੀਂ ਕਿਹਾ ਅੰਬਾਲੇ ਤੋਂ ਆਏ, ਕੀ ਗੱਲ ਇਹ ਅੰਬਾਲੇ 'ਚ ਤਿਉਹਾਰ ਮਨਾਇਆ ਜਾਂਦਾ?
ਨਹੀਂ ਜੀ, ਇਹ ਤਿਉਹਾਰ ਅੰਬਾਲੇ ਦੇ ਵਿੱਚ ਨਹੀਂ ਮਨਾਇਆ ਜਾਂਦਾ, ਉੱਥੇ ਬਹੁਤ ਘੱਟ ਹੈ। ਪਰ ਸਾਨੂੰ ਇੱਥੇ ਜਿਸ ਤਰ੍ਹਾਂ ਇੱਕ ਆਪਣਾਪਨ ਸ਼ੁਰੂ ਤੋਂ ਹੀ ਲੱਗਦਾ ਹੈ, ਲੋਕ ਇਕੱਠੇ ਹੁੰਦੇ ਨੇ, ਛੱਤਾਂ ਦੇ ਉੱਤੇ ਚੜ੍ਹਦੇ ਨੇ, ਬਹੁਤ ਅੱਛਾ ਇੰਜੋਏ ਹੁੰਦਾ ਹੈ, ਇੱਕ ਦੂਜੇ ਨਾਲ ਪਤੰਗਬਾਜ਼ੀ ਪੇਚੇ ਪਾਏ ਜਾਂਦੇ ਨੇ। ਉਹੋ ਜਿਹਾ ਮਾਹੌਲ ਸਾਨੂੰ ਕਿਤੇ ਵੀ ਨਹੀਂ ਮਿਲਦਾ ਜੋ ਇੱਥੇ ਹੈ।
ਇੱਥੇ ਹੋਰ ਚੀਜ਼ ਦੇਖੀ ਜਾ ਰਹੀ ਕਿ ਚਾਈਨਾ ਡੋਰ ਦਾ ਚੱਲਣ ਬਹੁਤ ਸੀ ਹੈ, ਜਿਹਨੂੰ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਤੇ ਕਾਬੂ ਨੂੰ ਰੋਕਿਆ ਵੀ ਜਾ ਰਿਹਾ ਵਾ, ਪਰ ਫਿਰ ਵੀ ਚਾਈਨਾ ਡੋਰ ਵਿਕਦੀ ਪਈ ਹੈ। ਕੀ ਇਹ ਵਿਕਣੀ ਚਾਹੀਦੀ ਹੈ ਜਾਂ ਗਲਤ?
ਨਹੀਂ ਜੀ, ਇਹ ਬਿਲਕੁਲ ਵੀ ਵਿਕਣੀ ਨਹੀਂ ਚਾਹੀਦੀ। ਇਸ ਲਈ ਅਸੀਂ ਪ੍ਰਸ਼ਾਸਨ ਦੀ ਵੀ ਪੂਰੀ ਸ਼ਲਾਘਾ ਕਰਦੇ ਹਾਂ ਜੋ ਇਸ ਚੀਜ਼ ਨੂੰ ਰੋਕਣ ਲਈ ਪੂਰੀ ਪੁਰਜ਼ੋਰ ਕੋਸ਼ਿਸ਼ ਕਰਦਾ ਹੈ ਔਰ ਮੀਡੀਆ ਵੱਲੋਂ ਵੀ ਇਸ ਚੀਜ਼ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਚਾਈਨਾ ਡੋਰ ਨੂੰ ਪੂਰਾ ਪ੍ਰਤੀਬੰਧ ਕੀਤਾ ਜਾਵੇ। ਔਰ ਅਸੀਂ ਵੀ ਇਸ ਚੀਜ਼ ਲਈ ਆਪਣੇ ਬੱਚਿਆਂ ਨੂੰ ਵੀ ਇਸ ਚੀਜ਼ ਤੋਂ ਦੂਰ ਰੱਖਿਆ ਹੋਇਆ ਹੈ ਕਿ ਉਹ ਇਸ ਚੀਜ਼ ਨੂੰ, ਪੁਰਾਣੇ ਕਲਚਰ ਨੂੰ ਹੀ ਲੈ ਕੇ ਚੱਲਣ। ਡੋਰ ਜਿਸ ਤਰ੍ਹਾਂ ਸੂਤੀ ਜਾਂਦੀ ਹੈ, ਕੱਚੀਆਂ ਡੋਰਾਂ ਦਾ ਮਾਂਝਾ ਲੱਗਦਾ ਹੈ, ਉਹਦਾ ਇੱਕ ਅਲੱਗ ਹੀ ਮਜ਼ਾ ਹੁੰਦਾ ਹੈ ਔਰ ਇਸ ਦੇ ਨਾਲ ਇਨਸਾਨੀ ਜੀਵਨ ਨੂੰ ਔਰ ਵਿਅਕਤੀਗਤ ਆਪਾਂ ਕਹਿ ਲੈਂਦੇ ਹਾਂ ਪਸ਼ੂ ਪੰਛੀਆਂ ਨੂੰ ਇਸ ਤੋਂ ਜੋ ਹਾਨੀ ਹੁੰਦੀ ਹੈ ਉਸ ਤੋਂ ਬਚਾਇਆ ਜਾ ਸਕੇ।
ਕੀ ਨਾਂ ਜੀ?
ਕਮਲ ਤਿਵਾੜੀ।
ਕਿੱਥੇ ਦੇ ਰਹਿਣ ਵਾਲੇ?
ਸਮਰਾਲੇ ਦੇ ਲੋਕਲ ਹੀ।
ਜਿਵੇਂ ਕਿ ਦੇਖਿਆ ਜਾਂਦਾ ਅਕਸਰ ਬਸੰਤ ਪੰਚਮੀ ਨੂੰ ਨੌਜਵਾਨ ਪਤੰਗ ਉਡਾਉਂਦੇ ਆ, ਅੱਜ ਤੁਸੀਂ ਵੀ ਪਤੰਗ ਉਡਾ ਰਹੇ ਹੋ?
ਬਿਲਕੁਲ ਜੀ ਬਿਲਕੁਲ, ਪੂਰਾ ਇੰਜੋਏ ਕਰ ਰਹੇ ਹਾਂ ਜੀ।
ਬਸੰਤ ਪੰਚਮੀ ਦਾ ਤਿਉਹਾਰ ਕਿਸ ਤਰ੍ਹਾਂ ਇੰਜੋਏ ਕਰ ਰਹੇ ਹੋ?
ਪੂਰਾ ਪਤੰਗ ਉਡਾ ਰਹੇ ਹਾਂ ਜੀ, ਮਜ਼ੇ ਲੈ ਰਹੇ ਹਾਂ ਦੋਸਤਾਂ ਦੇ ਨਾਲ, ਪੁਰਾਣੇ ਦੋਸਤ ਸਾਰੇ ਮਿਲ ਰਹੇ ਹੈ।
ਅਕਸਰ ਦੇਖਿਆ ਜਾਂਦਾ ਕਿ ਪਿਛਲੇ ਜ਼ਮਾਨੇ ਦੇ ਵਿੱਚ, ਪਹਿਲੇ ਟਾਈਮ ਦੇ ਵਿੱਚ 15-15, 20 ਦਿਨ ਪਹਿਲਾਂ ਆਪਾਂ ਡੋਰ ਸੂਤਦੇ ਸੀ। ਅੱਜ ਕੱਲ੍ਹ ਵੀ ਇਹ ਟ੍ਰੈਂਡ ਹੈ ਜਾਂ ਅੱਜ ਕੱਲ੍ਹ ਚੇਂਜ ਹੋ ਗਿਆ?
ਬਹੁਤ ਘਟ ਗਿਆ ਜੀ, ਅੱਜ ਕੱਲ੍ਹ ਬਹੁਤ ਮਾਹੌਲ ਚੇਂਜ ਹੋ ਚੁੱਕਿਆ। ਲੋਕ ਬੱਚੇ ਅੱਜ ਕੱਲ੍ਹ ਮੋਬਾਈਲਾਂ ਦੇ ਵਿੱਚ ਵੜ ਗਏ ਨੇ ਤੇ ਜੋ ਟ੍ਰੈਂਡ ਸੀਗਾ, ਜੋ ਪਹਿਲਾਂ ਹੁੰਦਾ ਸੀਗਾ, 2-2, 3-3 ਮਹੀਨੇ ਪਹਿਲਾਂ ਪਤੰਗ ਉਡਾਉਣ ਲੱਗ ਜਾਂਦੇ ਸੀਗੇ, ਹੁਣ ਸਿਰਫ ਦਿਨ ਤਿਉਹਾਰ ਤੇ ਪਤੰਗ ਉਡਾਏ ਜਾ ਰਹੇ ਨੇ ਸਿਰਫ ਮੋਬਾਈਲ ਦੀ ਵਜ੍ਹਾ ਕਰਕੇ। ਮੋਬਾਈਲ ਨੇ ਬੱਚਿਆਂ ਨੂੰ ਇੰਨਾ ਕੁ ਬਿਜ਼ੀ ਕਰਤਾ ਹੈ, ਜਿਹੜੇ ਫਿਜ਼ੀਕਲ ਐਕਸਰਸਾਈਜ਼ ਵਗੈਰਾ ਨੇ ਉਹ ਸਾਰੀਆਂ ਦੀਆਂ ਸਾਰੀਆਂ ਟੋਟਲ ਖਤਮ ਹੋ ਚੁੱਕੀਆਂ ਨੇ।
ਪਰ ਅੱਜ ਦੇਖਿਆ ਜਿਸ ਤਰ੍ਹਾਂ ਲੋਕ ਕੋਠੇ ਚੜ੍ਹੇ ਨੇ, ਬੜਾ ਇੰਜੋਏ ਕਰ ਰਹੇ ਨੇ।
ਬਟ ਉਹ ਸਿਰਫ ਦਿਨ ਤਿਉਹਾਰ ਤੇ, ਮੈਂ ਤੁਹਾਨੂੰ ਪਹਿਲਾਂ ਹੀ ਆਲਰੇਡੀ ਕਹਿ ਚੁੱਕਿਆ, ਸਿਰਫ ਦਿਨ ਤਿਉਹਾਰ ਤੇ ਇਹ ਚੀਜ਼ਾਂ ਹੋ ਰਹੀਆਂ ਨੇ, ਜਾਂ ਲੋਹੜੀ ਨੂੰ ਕਹਿ ਲਓ ਜਾਂ ਤੁਸੀਂ ਬਸੰਤ ਨੂੰ ਕਹਿ ਲਓ। ਅਦਰਵਾਈਜ਼ ਬਾਕੀ ਤੁਸੀਂ ਨਾਰਮਲ ਡੇਜ਼ ਦੇ ਵਿੱਚ ਦੇਖੋਗੇ ਕੁਝ ਵੀ ਨਹੀਂ, ਅੱਜ ਬੱਚਿਆਂ ਦੇ ਕਰੇਜ਼ ਬਿਲਕੁਲ ਘਟ ਚੁੱਕਿਆ ਹੈ।
ਕੀ ਇਹ ਜ਼ਰੂਰੀ ਹੈ ਵੀ ਬਸੰਤ ਪੰਚਮੀ ਨੂੰ ਵੀ ਪਤੰਗ ਉਡਾਉਣਾ ਚਾਹੀਦਾ?
ਨਹੀਂ, ਜ਼ਰੂਰੀ ਨਹੀਂ, ਹਰ ਉਡਾਉਣੇ ਚਾਹੀਦੇ, ਬਟ ਸਿੰਪਲ ਡੋਰ ਦੇ ਨਾਲ। ਮੇਨ ਜੋ ਪ੍ਰੋਬਲਮ ਆ ਰਹੀ ਹੈ ਉਹ ਚਾਈਨਾ ਡੋਰ ਕਰਕੇ ਪ੍ਰੋਬਲਮ ਆ ਰਹੀ ਹੈ, ਜੋ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ ਬੱਚਿਆਂ, ਵੱਡਿਆਂ ਲਈ, ਬਜ਼ੁਰਗਾਂ ਲਈ, ਈਵਨ ਕਿ ਨੌਜਵਾਨ ਬੰਦਿਆਂ ਲਈ ਵੀ ਬਹੁਤ ਜ਼ਿਆਦਾ ਇਹ ਖਤਰਨਾਕ ਡੋਰ ਹੈ। ਇਹਨੂੰ ਪ੍ਰਸ਼ਾਸਨ ਨੂੰ ਚਾਹੀਦਾ ਇਹਨੂੰ ਇਹ 'ਤੇ ਲਗਾਮ ਕਸੇ।
ਪ੍ਰਸ਼ਾਸਨ ਦੇ ਬਾਰ-ਬਾਰ ਕਹਿਣ ਤੇ ਵੀ, ਸਮਝਾਉਣ ਦੇ ਬਾਅਦ ਵੀ ਲੋਕ ਹਟਦੇ ਨਹੀਂ। ਇਹੋ ਜਿਹੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਨਾਲਾਇਕੀ ਹੈ ਲੋਕਾਂ ਦੀ। ਦੇਖੋ, ਜਦੋਂ ਤੱਕ ਕੋਈ ਹਾਦਸਾ ਨਹੀਂ ਹੁੰਦਾ ਹੈਗਾ, ਕਦੇ ਰੱਬ ਨਾ ਖੁਦਾ ਨਾ ਕਰੇ ਕਿਸੇ ਆਪਣੇ ਨਾਲ, ਕਿਸੇ ਨਾਲ ਬੰਦੇ ਨਾਲ ਜਦ ਬੀਤਦੀ ਹੈ, ਉਦੋਂ ਬੰਦੇ ਨੂੰ ਅਸਲੀ ਅਹਿਸਾਸ ਹੁੰਦਾ ਵੀ ਇਹ ਵਾਕਈ ਚੀਜ਼ ਜੋ ਡੋਰ ਹੈਗੀ ਹੈ, ਖਤਰਨਾਕ ਡੋਰ ਹੈ।
ਜੇ ਖਰੀਦਣ ਵਾਲਾ ਗੁਨੇਗਾਰ ਆ ਤੇ ਵੇਚਣ ਵਾਲਾ ਵੀ ਗੁਨੇਗਾਰ ਆ।
ਦੋਨੋਂ ਜੀ, ਦੋਨੋਂ ਗੁਨੇਗਾਰ ਨੇ।
ਇਹਦੇ ਤੇ ਮਾਪਿਓ ਦਾ ਕਿੱਡਾ ਕੁ ਰੋਲ ਮੰਨਿਆ ਜਾਂਦਾ ਵਾ?
ਦੇਖੋ, ਮਾਂ ਪਿਓ ਵੀ ਸਮਝਾ ਹੀ ਸਕਦੇ ਨੇ ਬੱਚਿਆਂ ਨੂੰ। ਬਾਕੀ ਅੱਜ ਕੱਲ੍ਹ ਸਮਝਦਾਰ ਬੱਚਿਆਂ ਨੂੰ ਵੀ ਹੋਣਾ ਚਾਹੀਦਾ ਅਵੇਅਰਨੈਸ, ਹਰ ਇੱਕ ਬੱਚੇ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ ਵੀ ਇਹ ਡੋਰ ਜਿਹੜੀ ਹੈਗੀ ਹੈ ਖਤਰਨਾਕ ਹੈ, ਇਹਨੂੰ ਕਿਵੇਂ ਨਾ ਕਿਵੇਂ ਇਹਨਾਂ ਤੋਂ ਅਸੀਂ ਦੂਰ ਰੱਖਿਆ ਜਾਵੇ ਬੱਚਿਆਂ ਨੂੰ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਕਪੀਸ਼ ਕੌਸ਼ਲ।
ਅੱਜ ਬਸੰਤ ਪੰਚਮੀ ਦਾ ਤਿਉਹਾਰ ਮਨਾ ਰਹੇ ਹੋ।
ਹਾਂਜੀ।
ਕਿੱਦਾਂ ਤੁਸੀਂ ਇਹਦੀਆਂ ਤਿਆਰੀਆਂ ਕਰਦੇ ਹੋ, ਕਿਸ ਤਰ੍ਹਾਂ ਮਨਾਉਂਦੇ ਹੋ?
ਅਸੀਂ ਇਹਦੀਆਂ ਤਿਆਰੀਆਂ ਹਫ਼ਤੇ ਪਹਿਲਾਂ ਹੀ ਸ਼ੁਰੂ ਕਰ ਦਿੰਦੇ ਹਾਂ। ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਲੋਕ ਕਰਦੇ ਹੁੰਦੇ ਸੀਗੇ, ਪਹਿਲਾਂ ਆਪਣੇ ਘਰੇ ਹੀ ਮਾਂਝਾ ਬਣਾਉਂਦੇ ਹੁੰਦੇ ਸੀਗੇ, ਜਿਹਦੇ ਵਿੱਚ ਕੰਚ ਨੂੰ ਕੁੱਟ ਕੇ ਡੋਰ ਮਾਂਝੇ ਦੇ ਉੱਪਰ ਲਗਾਇਆ ਜਾਂਦਾ ਸੀਗਾ ਤੇ ਹਫ਼ਤਾ ਉਹਨੂੰ ਸੁਕਾਉਣ ਲਈ ਛੱਡ ਦਿੱਤਾ ਜਾਂਦਾ ਸੀ। ਤੇ ਇਹ ਬਸੰਤ ਤੋਂ ਇੱਕ ਦਿਨ ਪਹਿਲਾਂ ਵੀ ਰਾਤ ਨੂੰ ਬੈਠ ਕੇ ਪਤੰਗਾਂ ਵਿੱਚ ਤਲਾਵਾਂ ਪਾਈਆਂ ਜਾਂਦੀਆਂ ਸੀ।
ਤੇ ਹੁਣ ਵੀ ਤੁਸੀਂ ਇਸ ਤਰ੍ਹਾਂ ਹੀ ਕਰਦੇ ਹੋ?
ਹਾਂਜੀ, ਅਸੀਂ ਇਸ ਵਾਰ ਵੀ ਇਦਾਂ ਹੀ ਕੀਤਾ ਸੀ, ਹਫ਼ਤੇ ਪਹਿਲਾਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸੀ।
ਤੇ ਤੁਹਾਡੇ ਯਾਰ ਦੋਸਤ ਵੀ ਤੁਹਾਡੇ ਨਾਲ ਆਉਂਦੇ ਨੇ ਪਤੰਗ ਉਡਾਉਣ?
ਹਾਂਜੀ, ਸਾਡੇ ਸਾਰੇ ਯਾਰ ਦੋਸਤ ਉਰੇ ਆ ਕੇ ਪਤੰਗ ਉਡਾਉਂਦੇ ਸਾਡੇ।
ਜਿੱਦਾਂ ਅੱਜ ਕੱਲ੍ਹ ਚਾਈਨਾ ਡੋਰ ਦਾ ਟ੍ਰੈਂਡ ਚੱਲ ਰਿਹਾ, ਤੁਸੀਂ ਚਾਈਨਾ ਡੋਰ ਨਾਲ ਪਤੰਗ ਉਡਾਉਂਦੇ ਹੋ ਜਾਂ ਤੁਸੀਂ ਇਹਨੂੰ ਅਵੋਇਡ ਕਰਦੇ ਹੋ?
ਨਹੀਂ, ਅਸੀਂ ਇਹਨੂੰ ਅਵੋਇਡ ਕਰਦੇ ਹਾਂ ਕਿਉਂਕਿ ਚਾਈਨਾ ਡੋਰ ਜਿਹੜੀ ਹੈ ਇਹ ਬਹੁਤ ਹਾਰਮਫੁਲ ਹੈ। ਇਹ ਸਾਡੇ এনवायरमेंਟ ਨੂੰ, ਹਿਊਮਨਸ ਨੂੰ, ਜਿਹੜੇ ਬਰਡਸ ਵਗੈਰਾ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਇਫੈਕਟ ਕਰਦੇ ਆ।
ਤੇ ਚਾਈਨਾ ਡੋਰ ਨੂੰ ਲੈ ਕੇ ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ ਜਿਹੜੇ ਚਾਈਨਾ ਡੋਰ ਇਸਤੇਮਾਲ ਕਰਦੇ ਨੇ?
ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿਉਂਕਿ ਦੇਖੋ ਕਿੰਨੇ ਜਿਹੜੇ ਅਸਮਾਨ ਦੇ ਵਿੱਚ ਪੰਛੀ ਉੱਡਦੇ ਨੇ, ਉਹ ਜ਼ਖਮੀ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਜਾਨ ਹੈ। ਤੇ ਕਈ ਬੱਚੇ ਜਿਹੜੇ ਕੋਠੇ ਦੇ ਉੱਪਰ ਪਤੰਗ ਚੜਾਉਂਦੇ ਹੋਏ ਉਹਨਾਂ ਦੇ ਨੱਕ ਵੱਢੇ ਜਾਂਦੇ ਆ, ਕੰਨ ਵੱਢੇ ਜਾਂਦੇ ਨੇ, ਇਸ ਦਾ ਬਹੁਤ ਨੁਕਸਾਨ ਹੈ। ਇਸ ਲਈ ਉਹਨਾਂ ਨੂੰ ਧਾਗਾ ਡੋਰ ਜਾਂ ਘਰੇ ਡੋਰ ਸੂਤ ਕੇ ਹੀ ਪਤੰਗ ਉਡਾਉਣੇ ਚਾਹੀਦੇ ਹਨ।
ਪਤੰਗ ਜਿਹੜੇ ਉਡਾਉਂਦੇ ਹੋ, ਕਿਸ ਤਰ੍ਹਾਂ ਦਾ ਸਟਾਈਲ ਹੈ ਜੀ? ਜੋ ਪਤੰਗ ਵੱਢਿਆ ਜਾਂਦਾ, ਤੁਸੀਂ ਧਾਗਾ ਡੋਰ ਇਸਤੇਮਾਲ ਕਰਦੇ ਹੋ?
ਅਸੀਂ ਧਾਗਾ ਡੋਰ ਇਸਤੇਮਾਲ ਕਰਦੇ ਹਾਂ, ਚਾਹੇ ਸਾਡਾ ਪਤੰਗ ਕੱਟਿਆ ਜਾਏ, ਚਾਹੇ ਅਸੀਂ ਕਿਸੇ ਦਾ ਕੱਟੀਏ ਪਤੰਗ, ਕਿਉਂਕਿ ਧਾਗਾ ਡੋਰ ਦਾ ਕੋਈ ਨੁਕਸਾਨ ਨਹੀਂ ਹੈਗਾ।